TrafficPolice Moga ਵੱਲੋਂ ਜ਼ਿਲ੍ਹੇ ਭਰ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਮੁਹਿੰਮ ਚਲਾਈ ਗਈ, ਜਿਸ ਦੇ ਤਹਿਤ ਸ਼ਹਿਰ ਦੇ ਮੇਨ ਚੌਕ ਅਤੇ ਨਗਰ ਨਿਗਮ ਦੇ ਨੋ ਪਾਰਕਿੰਗ ਜ਼ੋਨ ਇਲਾਕੇ ਵਿੱਚ ਖੜ੍ਹੀਆਂ ਗੱਡੀਆਂ ਦੇ ਚਲਾਨ ਕੱਟੇ ਗਏ। ਦੂਜੇ ਪਾਸੇ ਬੁਲਟਾਂ ਤੇ ਪਟਾਕਾ ਸਲਾਈਸਰ ਲਗਾ ਕੇ ਸ਼ੋਰ ਮਚਾਉਣ ਵਾਲੇ ਨੌਜਵਾਨਾਂ ਖਿਲਾਫ ਵੀ ਸਖਤੀ ਦਿਖਾਈ ਗਈ ਤੇ ਉਹਨਾਂ ਨੂੰ ਮੌਕੇ ਤੇ ਹੀ ਰੋਕ ਕੇ ਪਟਾਕਾ ਸਾਇਲੈਂਸਰ ਉਤਾਰੇ ਗਏ ਤੇ ਭਾਰੀ ਜੁਰਮਾਨੇ ਕੀਤੇ ਗਏ। ਇਸ ਤੋਂ ਇਲਾਵਾ ਬਿਨਾਂ ਕਾਗਜ਼ਾਤ ਵਾਲੇ ਮੋਟਰਸਾਈਕਲ ਪੁਲਿਸ ਨੇ ਜ਼ਬਤ ਕਰ ਲਏ। ਇਸ ਸੰਬੰਧੀ ਟ੍ਰੈਫਿਕ ਇੰਚਾਰਜ ਸੁਖਮਿੰਦਰ ਸਿੰਘ ਨੇ ਦੱਸਿਆ ਕਿ ਜੇਕਰ ਕਿਸੇ ਨੇ ਵੀ ਬੁਲਟ ਮੋਟਰਸਾਈਕਲ ਤੇ ਪਟਾਕਾ ਸਾਇਲੈਂਸਰ ਲਗਾ ਕੇ ਹੰਗਾਮਾਬਾਜ਼ੀ ਕੀਤੀ ਤਾਂ ਅਗਲੀ ਵਾਰ ਉਹ ਮੋਟਰਸਾਈਕਲ ਸਿੱਧਾ ਪੁਲਿਸ ਥਾਣੇ ਵਿੱਚ ਖੜ੍ਹਾ ਹੋਵੇਗਾ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਦੀਆਂ ਹਦਾਇਤਾਂ ਅਨੁਸਾਰ ਸਾਡੀ ਟੀਮ ਅੱਜ ਟ੍ਰੈਫਿਕ ਦੀ ਕੰਮ ਕਰ ਰਹੀ ਆ ਤੇ ਸਾਨੂੰ ਕਈ ਦਿਨਾਂ ਤੋਂ ਸ਼ਿਕਾਇਤ ਸੀ ਜਿਹੜੀ ਕਮੇਟੀ ਘਰ ਆ ਉੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਲੰਘਦੀਆਂ ਨੇ ਤੇ ਜਿਹੜੀਆਂ ਗੱਡੀਆਂ ਲੋਕ ਰੋਂਗ ਪਾਰਕਿੰਗ ਉੱਥੇ ਲਾ ਜਾਂਦੇ ਨੇ। ਅਸੀਂ ਪਹਿਲਾਂ ਉੱਥੇ ਜਾ ਕੇ ਪੰਜ ਸੱਤ ਗੱਡੀਆਂ ਦੇ ਰੋਂਗ ਪਾਰਕਿੰਗ chalan ਕੀਤੇ ਗਏ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਸਾਂਝ ਰੋਡ ਤੇ ਜਿਹੜੇ ਬੁਲਟ ਪਟਾਕੇ ਮਾਰਦੇ, ਉੱਥੇ ਅਸੀਂ ਬੁਲਟ ਪਟਾਕੇ ਦੇ chalan ਕੀਤੇ ਗਏ। ਫਿਰ ਲੁਧਿਆਣਾ ਰੋਡ ਤੇ ਅਸੀਂ ਰੋਂਗ ਪਾਰਕ ਗੱਡੀਆਂ chalan ਕੀਤੇ। ਫਿਰ ਅਸੀਂ ਮੇਨ ਬਾਜ਼ਾਰ ਦੇ ਵਿੱਚ ਆਣ ਕੇ ਬਲੈਕ ਕਾਲੀਆਂ ਫਿਲਮਾਂ ਗੱਡੀਆਂ chalan ਕੀਤੇ। ਜਿਹੜੇ ਬੁਲਟ ਪਟਾਕੇ ਮਾਰਦੇ ਸੀ ਉਹਨਾਂ ਦੇ ਹੁਣ ਤੱਕ chalan ਕੀਤੇ ਗਏ। ਪਿਛਲੇ ਹਫ਼ਤੇ ਦਾ ਦਿਨ ਸਾਡੀ ਮੁਹਿੰਮ ਚੱਲਦੀ ਹੈ, ਜਿਹੜਾ ਬੁਲਟ ਪਟਾਕੇ ਵਾਲਾ ਉਹਨੂੰ ਤਾਂ ਅਸੀਂ ਸਪੇਅਰ ਕਰਦੇ, ਉਹਦਾ chalan ਤਾਂ ਅਸੀਂ ਕਰਦੇ ਕਰਦੇ ਹਾਂ। ਪਿਛਲੇ ਹਫ਼ਤੇ ਸਾਥੋਂ ਅਸੀਂ ਸਲਾਂਸਰ ਲਾਹ ਕੇ ਭੰਨੇ ਵੀ ਸੀ, ਉਹਨਾਂ ਦੇ ਸਲਾਂਸਰ ਲੁਹਾਉਂਦੇ ਹਾਂ ਤੇ ਜਿਹੜਾ ਸਲਾਂਸਰ ਗਲਤ ਲੱਗਿਆ ਹੋਇਆ ਉਹਦਾ chalan ਕਰਦੇ, ਬੁਲਟ ਪਟਾਕੇ ਨੂੰ ਅਸੀਂ ਸਪੇਅਰ ਕਰਦੇ ਹਾਂ, chalan ਕਰਦੇ ਹਾਂ। ਸਾਡੀ ਜਿਹੜੀ ਟ੍ਰੈਫਿਕ ਦੀ ਟੀਮ ਆ, ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਸਾਡੀ ਪੂਰੇ ਜ਼ੋਰ ਨਾਲ ਕੰਮ ਕਰਦੀ ਹੈ ਤੇ ਜਿਹੜਾ ਵੀ ਸਾਨੂੰ ਕੋਈ ਬਲੈਕ ਫਿਲਮ ਵਾਲਾ, ਬੁਲਟ ਪਟਾਕੇ ਵਾਲਾ ਜਾਂ ਮਤਲਬ ਜਿਵੇਂ ਮੋਡੀਫਾਈ ਗੱਡੀਆਂ ਨੇ ਉਹ ਮਿਲਦੀਆਂ ਨੇ, ਉਹਨਾਂ ਦੇ ਅਸੀਂ chalan ਕੀਤੇ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹਾਂਜੀ, ਜਿਹੜੇ ਈ ਰਿਕਸ਼ੇ ਮਤਲਬ ਗਲਤ ਰੋਂਗ ਪਾਰਕ ਸਵਾਰੀਆਂ ਲਾਹੁੰਦੇ ਨੇ, ਅਸੀਂ ਉਹਨਾਂ ਦੇ chalan ਕਰਦੇ ਹਾਂ। ਜਿਹੜੇ ਦੋ ਮੂਹਰੇ ਬਿਠਾ ਲੈਂਦੇ, ਉਹਨਾਂ ਦੇ chalan ਕਰਦੇ ਹਾਂ ਔਰ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਦੇ ਜਿੱਥੇ ਵੀ ਸਟੈਂਡ ਪਰ ਉਹਨਾਂ ਦੇ ਜਾ ਕੇ ਸੈਮੀਨਾਰ ਲਾ ਕੇ ਬਰੀਫ ਵੀ ਕਰਦੇ ਹਾਂ ਵੀ ਤੁਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ। ਜਿਹੜਾ ਟ੍ਰੈਫਿਕ ਦੇ ਨਿਯਮਾਂ ਦੀ ਨਹੀਂ ਪਾਲਣਾ ਕਰਦਾ ਤੇ ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਕੁਝ ਤਾਂ ਜਿਹੜੀ ਸੜਕ ਬੰਦ ਸੀ ਉਹਦੇ ਕਰਕੇ ਸਮੱਸਿਆ ਸੀ, ਪਰ ਫਿਰ ਵੀ ਸਾਡੇ ਵੱਲੋਂ ਪੂਰੀ ਮਿਹਨਤ ਨਾਲ ਮਤਲਬ ਜਿਹੜੀ ਬੱਸ ਆ ਬੱਸ ਦੇ ਵਿੱਚ ਖੜ੍ਹੀ ਨਹੀਂ ਕਰ ਦਿੱਤੀ ਜਾਂਦੀ, ਅਸੀਂ ਉਹਨੂੰ ਬੱਸ ਦੇ ਨਾਲ ਉਹਨੂੰ ਤੋਰ ਕੇ ਫਟਾਫਟ ਤੇ ਜਿਹੜਾ ਚੌਂਕ ਨੂੰ ਮੇਨ ਨੂੰ ਅਸੀਂ ਖਾਲੀ ਰੱਖਦੇ ਹਾਂ।